ਕਿਸਾਨ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਈ ਸਾਰੇ ਹਿੱਸਿਆਂ ਦੇ ਵਿੱਚੋਂ ਖੇਤਾਂ ਦੀ ਜਾਣਕਾਰੀ ਇਕੱਠੀ ਕੀਤੀ, ਖੇਤ ਜਾ ਕੇ ਦੇਖੀ ਗਈ, ਤਾਂ ਇੱਕ ਚੀਜ਼ ਸਮਝ ਆਈ ਹੈ ਕਿ ਔੜ ਏਡੀ ਲੰਮੀ ਲੱਗੀ ਹੈ ਕਿ ਖੇਤਾਂ ਦੇ ਵਿੱਚ ਕਈ ਜਗ੍ਹਾ ਪਾਣੀ ਪੂਰਾ ਨਹੀਂ ਆ ਰਿਹਾ। ਖਾਸ ਤੌਰ 'ਤੇ ਜਿਹੜੀ ਸਾਡੀ ਨਰਮਾ ਬੈਲਟ ਹੈ ਨਾ, ਉੱਥੇ ਨਰਮਾ ਛੱਡ ਕੇ ਕਿਸਾਨ ਵੀ ਝੋਨੇ 'ਤੇ ਆਏ ਆ, ਕਿਉਂਕਿ ਦੋ ਸਾਲ ਤੋਂ ਨਰਮੇ 'ਚ ਘਾਟਾ ਪੈ ਰਿਹਾ ਸੀਗਾ ਅਤੇ ਉੱਥੇ ਹਾਲਾਤ ਹੋਰ ਵੀ ਖਰਾਬ ਨੇ। ਅਤੇ ਜਦੋਂ ਔੜ ਲੱਗੀ ਹੈ ਤਾਂ ਉਸ ਸਮੇਂ ਖੇਤਾਂ ਵਾਲੀ ਬਿਜਲੀ ਦੀ ਸਪਲਾਈ ਵੀ ਪੂਰੀ ਨਹੀਂ ਆ ਰਹੀ, ਕਿਉਂਕਿ ਲਾਈਟ ਦੀ ਇੱਕਦਮ ਡਿਮਾਂਡ ਵੱਧ ਗਈ ਹੈ, ਜਿਹਦੇ ਕਰਕੇ ਨਾ ਲਾਈਟ ਪੂਰੀ ਮਿਲ ਰਹੀ ਹੈ ਅਤੇ ਨਾ ਪਾਣੀ ਪੂਰਾ ਹੋ ਰਿਹਾ ਅਤੇ ਨਾ ਹੀ ਜਿਹੜੀ ਹੈਗੀ ਪ੍ਰੋਪਰ ਵਰਖਾ ਹੋ ਰਹੀ ਹੈ। ਸਭ ਤੋਂ ਪਰੇਸ਼ਾਨ ਉਹ ਕਿਸਾਨ ਨੇ ਜਿਨ੍ਹਾਂ ਨੇ jhona ਹਜੇ ਲਾਉਣਾ ਹੈ, ਕਿਉਂਕਿ ਜਿਹੜੇ ਕਿਸਾਨ ਵੀਰ ਬੈਠੇ ਸੀ ਕਿ jhona ਰੁੱਕ ਕੇ ਲਾਵਾਂਗੇ, ਕੱਦੂ ਨਹੀਂ ਤਿਆਰ ਹੋ ਰਿਹਾ। ਮੈਂ ਕਈ ਸਾਰੇ ਖੇਤ ਦੇਖੇ ਕਿ ਕੱਦੂ ਨਹੀਂ ਬਣ ਰਿਹਾ ਕਿਸਾਨ ਤੋਂ, ਪਨੀਰੀਆਂ ਖਰਾਬ ਹੋਈ ਜਾਂਦੀਆਂ, ਕੱਦੂ ਬਣ ਨਹੀਂ ਰਿਹਾ, ਹਾਲਾਤ ਬਦ ਤੋਂ ਬਦਤਰ ਹੋਏ ਪਏ। ਇਹ ਚੀਜ਼ਾਂ ਦੇਖਣ 'ਚ ਲੱਗਦੀਆਂ, ਪਰੰਤੂ ਹੁਣ ਕਰਾਂਗੇ ਕੀ? ਮੈਂ ਇੱਥੇ ਹੱਲ ਦੀ ਗੱਲ ਕਰਨ ਲੱਗਿਆ ਤੁਹਾਡੇ ਨਾਲ ਕਿ ਇਹਦਾ ਆਪਾਂ ਹੱਲ ਕੀ ਕਰਨਾ ਹੈ। ਦੇਖੋ ਕਿਸਾਨ ਸਾਥੀਓ, ਪਹਿਲੀ ਗੱਲ, ਕਿਸੇ ਵੀ ਚੀਜ਼ ਦਾ ਘਬਰਾਉਣਾ ਹੱਲ ਨਹੀਂ ਹੁੰਦਾ। ਦੂਸਰੀ ਗੱਲ, ਉਮੀਦ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ। ਤੀਸਰੀ ਗੱਲ, ਅਸੀਂ ਇੱਕ ਆਪਣਾ ਨਿੱਜੀ ਤਜਰਬਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਅਸੀਂ ਖੇਤਾਂ 'ਚ ਇਹ ਦੇਖਿਆ ਹੈ, ਜਦੋਂ ਕਦੇ jhona ਦੀ ਗਰੋਥ ਰੁਕ ਜੇ ਤਾਂ jhona ਉਹਨੇ ਇੱਕ ਦਿਨ ਵੱਧ ਲੈ ਜਾਂਦਾ ਅੱਗੇ ਜਾ ਕੇ। ਮਤਲਬ ਕਿ ਤੁਸੀਂ ਇਹ ਸੋਚਿਆ ਕਿ ਮੇਰਾ jhona ਇੱਕ ਸੌ ਚਾਲੀ ਦਿਨ 'ਚ ਪੱਕ ਕੇ ਤਿਆਰ ਹੋਊਗਾ, ਜੇ ਝੋਨੇ ਨੂੰ ਸ਼ੁਰੂਆਤੀ ਤੋਂ ਝਟਕਾ ਲੱਗ ਗਿਆ, ਰੁਕ ਗਿਆ, ਉਹ ਚਾਲੀ ਜਗ੍ਹਾ ਦਸ ਦਿਨ ਰੁਕਿਆ ਰਿਹਾ ਤਾਂ ਪੰਜਾਹ ਲੈ ਕੇ ਜਾਊਗਾ, ਜੇ ਵੀਹ ਦਿਨ ਰੁਕਿਆ ਰਿਹਾ ਸੱਠ ਦਿਨ ਲੈ ਕੇ ਜਾਊਗਾ। ਇਹਦੀ ਜਿਹੜਾ ਹੈਗਾ ਪੁਸ਼ਟੀ ਸਾਡੇ ਮਾਹਰ ਕਰ ਸਕਦੇ ਆ। ਇਹ ਆਪਣਾ ਨਿੱਜੀ ਤਜਰਬਾ ਦੱਸ ਰਿਹਾ ਮੈਂ। ਪਹਿਲੇ ਸਾਲ ਸਿੱਧੀ ਬਿਜਾਈ ਕੀਤੀ ਸੀ, ਉਹ 'ਚ ਕਿਸਾਨਾਂ ਨੇ ਦੇਖਿਆ ਕਿ ਪਹਿਲੇ ਸਾਲ ਕਿਸਾਨ ਕਹਿ ਰਹੇ ਸੀ ਯਾਰ ਇਹ ਤਾਂ ਕੱਦੂ ਵਾਲੇ ਨਾਲੋਂ ਵੱਧ ਟਾਈਮ ਲੈ ਗਿਆ, ਕਿਉਂਕਿ ਕੁਝ ਦਿਨ ਰੁਕਿਆ ਰਿਹਾ ਸੀਗਾ। ਇੱਕ ਗੱਲ। ਦੂਸਰੀ ਗੱਲ, ਹੁਣ ਹਰ ਜਗ੍ਹਾ ਹਾਲਾਤ ਇੱਕੋ ਜਿਹੇ ਨਹੀਂ ਹੈਗੇ। ਕਿਸੇ ਜਗ੍ਹਾ ਔੜ ਲੱਗੀ ਹੈ, jhona ਫੁਟਾਰ ਕਰ ਰਿਹਾ ਹੈ, ਲੇਕਿਨ ਅੱਖਾਂ ਨੂੰ ਸੋਹਣਾ ਨਹੀਂ ਲੱਗਦਾ। ਅੱਖਾਂ ਤਾਂ ਚਾਹੁੰਦੀਆਂ ਹੈ ਕਿ ਸਾਰਾ ਖੇਤ ਭਰਿਆ ਹੋਵੇ ਅਤੇ ਖੇਤ ਬੜਾ ਸੋਹਣਾ ਬਣਿਆ ਹੋਵੇ, ਪਰੰਤੂ ਅੱਖਾਂ ਨੂੰ ਸੋਹਣਾ ਨਹੀਂ ਲੱਗ ਰਿਹਾ, jhona ਫੁਟਾਰ ਕਰ ਰਿਹਾ ਹੈ। ਕੁਛ ਜਗ੍ਹਾ 'ਤੇ ਜਿਹੜੇ ਆਹ ਖੇਤ ਹੈ, ਇਹਨਾਂ 'ਚ ਜਿਹੜਾ ਪਾਣੀ ਪੂਰਾ ਨਹੀਂ ਆ ਰਿਹਾ, ਤਾਂ ਸਾਰੀਆਂ ਚੀਜ਼ਾਂ ਦਾ ਫਿਰ ਅਲੱਗ-ਅਲੱਗ ਹੱਲ ਹੋਏਗਾ।
ਪਹਿਲੀ ਗੱਲ ਤਾਂ ਮੈਂ ਆਹ ਗੱਲ ਕਰਦਾ ਜਿਹੜੇ ਕਿ ਜਿਹੜਾ ਏਰੀਆ ਪੁਰਾਣਾ ਝੋਨਾ ਲਾਉਂਦਾ ਹੈਗਾ, ਉਸ ਏਰੀਏ ਦੇ ਵਿੱਚ ਬਈ ਤੁਹਾਡਾ ਝੋਨਾ ਫਸਿਆ ਖੜ੍ਹਾ ਹੈ, ਅੱਗੇ ਨਹੀਂ ਤੁਰਦਾ, ਯੂਰੀਆ ਗੱਟਾ ਗੱਟਾ ਡੇਢ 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 ਗੱਟਾ ਵੱਧ ਪੈ ਗਿਆ, ਪਰੰਤੂ ਝੋਨਾ ਨਹੀਂ ਤੁਰਿਆ, ਪਾਣੀ ਪੂਰਾ ਨਹੀਂ ਆ ਰਿਹਾ। ਤਾਂ ਤੁਸੀਂ ਪਹਿਲਾ ਕੰਮ ਇਹ ਕਰਨਾ ਹੈ ਕਿ ਘਬਰਾਓ ਨਾ, ਆਪਣੇ ਪਿੰਡ ਦੇ ਵਿੱਚ ਜਿਹੜਾ ਤੁਹਾਡੇ ਬਜ਼ੁਰਗ ਬੈਠੇ ਆ, ਬਜ਼ੁਰਗਾਂ ਨਾਲ ਗੱਲ ਕਰੋ, ਉਹਨਾਂ ਨੂੰ ਪੁੱਛੋ ਕਿ ਜਿਹੜੇ ਸਾਲ ਔੜ ਲੱਗਦੀ ਹੈ, ਝੋਨੇ ਨੂੰ ਪਾਣੀ ਪੂਰਾ ਨਹੀਂ ਆਉਂਦਾ, ਉਸ ਸਾਲ ਝਾੜ ਕੀ ਰਿਹਾ। ਮੇਰੀ ਗੱਲ 'ਤੇ ਭਰੋਸਾ ਨਾ ਕਰਿਓ ਜੋ, ਬਜ਼ੁਰਗਾਂ ਨਾਲ ਗੱਲ ਕਰਿਓ ਜੋ। ਬਜ਼ੁਰਗ ਤੁਹਾਨੂੰ ਇੱਕ ਗੱਲ ਦੱਸਣਗੇ ਕਿ ਭਾਈ ਜਿਹੜੇ ਜਿਹੜੇ ਸਾਲ ਔੜ ਲੱਗੀ ਹੈ, ਝੋਨੇ ਨੂੰ ਪਾਣੀ ਮਸਾਂ ਪੂਰਾ ਆਇਆ, ਉਸ ਸਾਲ ਝੋਨਿਆਂ ਦੇ ਝਾੜ ਵੱਧ ਆਏ ਹੈ, ਬਸ਼ਰਤੇ ਅਗਸਤ ਦੇ ਅਖੀਰ 'ਚ ਬਾਰਿਸ਼ਾਂ ਜ਼ਿਆਦਾ ਨਾ ਹੋਣ। ਉਹ ਤਾਂ ਇੱਕ ਵੱਖਰੀ ਗੱਲ ਹੈ ਨਾ ਕਿ ਉੱਥੇ ਜਾ ਕੇ ਬਾਰਿਸ਼ ਖਰਾਬ ਕਰ ਦੇਵੇ, ਤਾਂ ਔੜ ਵਾਲੇ ਸਾਲਾਂ 'ਚ ਝਾੜ ਵੱਧ ਆਉਂਦਾ, ਇਹ ਬਜ਼ੁਰਗ ਤੁਹਾਨੂੰ ਦੱਸਣਗੇ। ਪਰੰਤੂ ਅੱਖਾਂ ਨੂੰ ਸੋਹਣਾ ਨਹੀਂ ਲੱਗਦਾ, ਕਿਉਂਕਿ ਜਿਹੜੀ ਫਾਲਤੂ ਦੀ ਗਰੋਥ ਅਸੀਂ ਕਰਾਉਂਦੇ ਸੀ ਉਹ ਗਰੋਥ ਨਹੀਂ ਹੁੰਦੀ। ਦੂਸਰੀ ਗੱਲ, ਜਿੰਨਾ ਕੁਛ ਮਰਜ਼ੀ ਪਾ ਲਓ ਝੋਨੇ ਨੂੰ, ਗਰਮੀ ਇੰਨੀ ਹੈ, ਹਾਲਾਤ ਇਹੋ ਜਿਹੇ ਹੈ, ਝੋਨੇ ਨੇ ਇਨਟੇਕ ਬੰਦ ਕੀਤੀ ਹੋਈ ਹੈ, ਝੋਨੇ ਨੇ ਖਾਣਾ ਬੰਦ ਕੀਤਾ ਹੋਇਆ। ਪਲਾਂਟ ਦੇ ਨਾਲ ਵੀ ਇਹੀ ਹੋ ਰਿਹਾ, ਉਹਦੀ ਇਨਟੇਕ ਬੰਦ ਹੈ। ਤਾਂ ਤੁਹਾਨੂੰ ਨੁਕਸਾਨ ਕੀ ਹੋਏਗਾ? ਜਿੰਨੇ ਪ੍ਰੋਡਕਟ ਤੁਸੀਂ ਹੁਣ ਸੁੱਟੀ ਜਾਂਦੇ ਹੋ, ਜਿਵੇਂ ਅੱਗੇ ਵਰਖਾ ਹੁੰਦੀ ਹੈ, ਇਹ ਤਾਂ ਹੈ ਨਹੀਂ ਕਿ ਵਰਖਾ ਹੋਣੀ ਨਹੀਂ, ਕੋਈ ਅਕਾਲ ਤਾਂ ਪੈਣ ਨਹੀਂ ਲੱਗਿਆ, ਵਰਖਾ ਲੇਟ ਜ਼ਰੂਰ ਹੋਈ ਹੈ, ਬੜੀ ਜ਼ਿਆਦਾ ਸੰਭਾਵਨਾ ਹੈਗੀ ਹੈ ਕਿ ਅਗਸਤ ਅਗਲੇ ਹੀ ਦੋ ਚਾਰ ਦਿਨ ਦੇ ਵਿੱਚ ਵਰਖਾ ਬਹੁਤ ਸੋਹਣੀ ਹੋ ਜਾਣੀ ਹੈ। ਇਹ ਵੀਡੀਓ ਮੈਂ ਬਣਾ ਰਿਹਾ ਹੈਗਾ ਇਹ ਜੁਲਾਈ ਦੋ ਹਜ਼ਾਰ ਚੌਵੀ, ਦੋ ਹਜ਼ਾਰ ਚੌਵੀ ਦੀ ਉਨੱਤੀ ਜੁਲਾਈ ਨੂੰ, ਤਾਂ ਅਗਲੇ ਦੋ ਚਾਰ ਦਿਨਾਂ ਦੇ ਵਿੱਚ ਜਿਹੜਾ ਹੈਗਾ ਵਰਖਾ ਬਹੁਤ ਸੋਹਣੀ ਹੋ ਜਾਣੀ ਹੈ। ਤਾਂ ਜਿਵੇਂ ਹੀ ਵਰਖਾ ਹੁੰਦੀ ਹੈ, ਮੌਸਮ ਬਦਲਦਾ, ਜੋ ਕੁਝ ਤੁਸੀਂ ਹੁਣ ਤੱਕ ਪਾਇਆ ਇੱਕਦਮ ਬੂਟੇ ਨੂੰ ਫੀਡ ਕਰ ਜਾਣਾ, ਤਾਂ ਇੱਕਦਮ ਬੂਟੇ ਦੀ ਗਰੋਥ ਹੋਣੀ ਹੈ। ਇਸ ਕਰਕੇ ਜੇ ਤੁਹਾਡੇ ਕੋਈ ਦੋ ਚਾਰ ਦਿਨ ਵਰਖਾ ਲੇਟ ਵੀ ਹੁੰਦੀ ਹੈ ਤਾਂ ਪ੍ਰੋਡਕਟਾਂ ਵਾਲੇ ਪਾਸੇ ਨਾ ਜਾਇਓ। ਇੱਕ ਗੱਲ, ਉਹ ਕਿਸਾਨ ਜਿਨ੍ਹਾਂ ਦਾ ਪਾਣੀ ਦੋ ਨੰਬਰ ਹੈ ਜਾਂ ਪਾਣੀ ਮਾੜਾ ਹੈ ਜਾਂ ਪਾਣੀ ਹੈਗਾ ਹੀ ਬਾਹਲਾ ਉਹਨਾਂ ਕੋਲੇ, ਗਰਮੀ ਦੇ ਵਿੱਚ ਪਾਣੀ ਬਾਹਲਾ ਭਰ ਕੇ ਰੱਖਿਆ ਪਿਆ, ਪਾਣੀ ਉਬਲੀ ਜਾਂਦਾ, ਉਬਾਲਾ ਮਾਰੀ ਜਾਂਦਾ, ਜੜ੍ਹਾਂ ਕਾਲੀਆਂ ਹੋਈ ਜਾਂਦੀਆਂ, ਬੂਟੇ ਜਿੰਕ ਦੀ ਘਾਟ ਆਈ ਜਾਂਦੀ ਹੈ, ਉਹ ਭਾਈ ਪਹਿਲ ਦੇ ਆਧਾਰ 'ਤੇ ਪ ਹਵਾ ਲਵਾ ਦਿਓ। ਹਵਾ ਲਵਾ ਕੇ ਜਿੰਕ ਦੀ ਸਪਰੇਅ ਕਰੋ, ਤੁਹਾਡਾ ਖੇਤ ਚੱਲ ਪਏਗਾ। ਪਰੰਤੂ ਜੇ ਅਸੀਂ ਹਵਾ ਨਹੀਂ ਲਵਾਵਾਂਗੇ, ਜਿੰਕ ਦੀ ਸਪਰੇਅ ਨਹੀਂ ਕਰਾਂਗੇ, ਤਾਂ ਖੇਤ ਨੇ ਨਹੀਂ ਚੱਲਣਾ। ਤਾਂ ਜਿੱਥੇ ਪਾਣੀ ਬਾਹਲਾ ਖੜ੍ਹਾ ਹੈ, ਉਹ ਪਾਣੀ ਬਾਹਰ ਕੱਢ ਕੇ ਹਵਾ ਲਵਾਉਣ ਦੀ ਕੋਸ਼ਿਸ਼ ਕਰੋ, ਉੱਪਰ ਜਿੰਕ ਦੀ ਸਪਰੇਅ ਕਰੋ ਤਾਂ ਕਿ ਖੇਤ ਚੱਲ ਸਕੇ।
ਦੂਸਰੇ ਪਾਸੇ ਉਹ ਕਿਸਾਨ, ਜਿਵੇਂ ਆਹ ਕਿਸਾਨ ਹੈ, ਪਾਣੀ ਨਹੀਂ ਪੂਰਾ ਆ ਰਿਹਾ। ਦੇਖ ਬਾਈ, ਘਬਰਾਉਣ ਦੀ ਜ਼ਰੂਰਤ ਨਹੀਂ, ਤੁਹਾਡੇ ਖੇਤਾਂ ਦੇ ਨਾਲ ਦਿਨ ਲਿਖ ਲਿਓ ਜੋ, ਤਜਰਬਾ ਕਰਿਓ ਜੋ, ਠੀਕ ਹੈ, ਇਹ ਇਸ ਚੀਜ਼ ਦਾ, ਕਿਉਂਕਿ ਬਾਅਦ 'ਚ ਅਗਲੇ ਸਾਲਾਂ 'ਚ ਤੁਹਾਡੇ ਕੰਮ ਆਊਗਾ। ਤੁਹਾਡੇ ਝੋਨੇ ਰੁਕੇ ਹੋਏ ਹੈ, ਇਹ ਝੋਨਿਆਂ ਨੇ ਦਿਨ ਵੱਧ ਲੈ ਜਾਣੇ ਆ ਅਗਲੇ ਪਾਸੇ, ਇਹ ਦਿਨ ਵੱਧ ਲੈ ਕੇ ਜਾਣਗੇ। ਤੁਸੀਂ ਕੇਵਲ ਤੇ ਕੇਵਲ ਖੇਤ ਗਿੱਲਾ ਕਰਨ ਦੀ ਕੋਸ਼ਿਸ਼ ਕਰੋ। ਤੁਸੀਂ ਪਾਣੀ ਖੜ੍ਹਾ ਨਹੀਂ ਹੁੰਦਾ ਨਾ ਸਹੀ, ਪਾਣੀ ਖੜ੍ਹਾ ਕਰਨਾ ਜ਼ਰੂਰੀ ਹੈ ਪਹਿਲੇ ਪੰਦਰਾਂ ਦਿਨ, ਪਰੰਤੂ ਹੁਣ ਨਹੀਂ ਹੋ ਰਿਹਾ, jhona ਨਹੀਂ ਲੱਗ ਰਿਹਾ, ਤਾਂ ਤੁਹਾਨੂੰ ਪਹਿਲਾਂ ਅਗਲਾ jhona ਲਾਉਣਾ ਬੰਦ ਕਰੋ, ਪਿਛਲਿਆਂ ਨੂੰ ਸੰਭਾਲੋ। ਮੀਂਹ ਜਿਵੇਂ ਹੀ ਅਗਸਤ ਦੇ ਪਹਿਲੇ ਹਫ਼ਤੇ ਮੀਂਹ ਆਉਂਦਾ ਹੈਗਾ ਜਾਂ ਅੱਗੇ ਮੀਂਹ ਆਉਂਦਾ, ਤਾਂ ਅੱਗੇ ਨਵਾਂ ਕੱਦੂ ਉਸ ਸਮੇਂ ਕਰੋ, ਓਨੀ ਦੇਰ ਤੱਕ ਟੱਕਰਾਂ ਨਾ ਮਾਰੋ। ਜਿਹੜਾ ਪਿਛਲਾ jhona ਲੱਗਿਆ ਹੋਇਆ ਹੈ ਉਹਨੂੰ ਜੇਕਰ ਪਾਣੀ ਨਹੀਂ ਭਰਿਆ ਜਾਂਦਾ ਤਾਂ ਗਿੱਲਾ ਸੁੱਕਾ ਕਰਦੇ ਰਹੋ, ਗਿੱਲਾ ਸੁੱਕਾ, ਪਾਣੀ ਲਾਤਾ ਸੁੱਕ ਗਿਆ, ਲਾਤਾ ਸੁੱਕ ਗਿਆ, ਲਾਤਾ ਸੁੱਕ ਗਿਆ, jhona ਮਰਦਾ ਨਹੀਂ, jhona ਵਧੀਆ ਤਰੀਕੇ ਨਾਲ ਚੱਲੂਗਾ, ਝੋਨੇ ਦੀ ਗਰੋਥ ਹੋਏਗੀ। ਇਹ ਅਸੀਂ ਪਿਛਲੇ ਸਾਲਾਂ ਦੇ ਆਪਣੇ ਤਜਰਬੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਮੈਂ ਪੁਰਾਣੇ ਕਿਸਾਨਾਂ ਦੇ ਨਾਲ, ਬਜ਼ੁਰਗਾਂ ਦੇ ਨਾਲ ਗੱਲ ਕੀਤੀ ਹੈ, ਜਿਹੜੇ ਕਿਸਾਨਾਂ ਲੰਮੇ ਟਾਈਮ ਤੋਂ jhona ਲਾ ਰਹੇ ਹੈ, ਉਹਨਾਂ ਦੇ ਨਾਲ ਸੰਪਰਕ ਕੀਤਾ, ਚੀਜ਼ਾਂ ਸਪਸ਼ਟ ਹੋਈਆਂ। ਆਪਦੇ ਨਿੱਜੀ ਤਜਰਬੇ ਵੀ ਹੈਗੇ ਆ ਜਿੱਥੋਂ ਇਹ ਸਾਫ਼ ਅਤੇ ਸਪਸ਼ਟ ਹੁੰਦਾ ਕਿ ਜਿਹੜੇ ਸਾਲ ਔੜ ਲੱਗਦੀ ਆ, ਝੋਨਿਆਂ ਦੇ ਝਾੜ ਵੱਧ ਆਉਂਦੇ ਆ। ਤੁਸੀਂ ਘਬਰਾਉਣਾ ਨਹੀਂ ਹੈਗਾ। ਤੁਹਾਡਾ ਕੰਮ ਇਹ ਹੈਗਾ ਕਿ ਹੁਣ ਪ੍ਰੋਡਕਟ ਪਾਉਣੇ ਬੰਦ ਕਰ ਦਿਓ, ਕਿਉਂਕਿ ਪ੍ਰੋਡਕਟ 'ਤੇ ਪ੍ਰੋਡਕਟ, ਪ੍ਰੋਡਕਟ 'ਤੇ ਪ੍ਰੋਡਕਟ, ਖਾਦ 'ਤੇ ਖਾਦ ਸਿੱਟੀ ਜਾਂਦੇ ਹੋ ਫਾਲਤੂ ਦੇ ਵਿੱਚ, ਅਤੇ ਉਹਦੇ ਨਾਲ ਉਹ ਬੂਟੇ ਨੂੰ ਨਹੀਂ ਲੱਗ ਰਹੀ। ਜਿਵੇਂ ਟੈਂਪਰੇਚਰ ਡਾਊਨ ਹੋਇਆ, ਜਿਵੇਂ ਵਰਖਾ ਹੋਈ, ਸਾਰੀਆਂ ਚੀਜ਼ਾਂ ਨੂੰ ਲੱਗ ਜਾਣੀਆਂ। ਇੱਕ ਗੱਲ, ਜਿਹੜੇ ਕਿਸਾਨਾਂ ਦੇ ਖੇਤਾਂ 'ਚ ਪਾਣੀ ਨਹੀਂ ਪੂਰਾ ਆ ਰਿਹਾ, ਉਹ ਕਿਸਾਨ ਵੀਰ ਕੇਵਲ ਤੇ ਕੇਵਲ ਗਿੱਲਾ ਸੁੱਕਾ ਕਰੋ। ਮਤਲਬ ਕਿ ਇਹ ਨਹੀਂ ਹੁਣ ਕੋਸ਼ਿਸ਼ ਨਾ ਕਰੋ ਕਿ ਉਹਨੂੰ ਭਰ ਕੇ ਖੜਾਵਾਂ ਇਹਨੂੰ, ਜੇ ਨਹੀਂ ਖੜਦਾ ਤਾਂ ਖੇਤ ਨੂੰ ਗਿੱਲਾ ਜ਼ਰੂਰ ਰੱਖੋ ਤਾਂ ਕਿ ਖੇਤ ਜਿਹੜਾ ਹੈਗਾ ਮਰੇ ਨਾ, ਬੂਟਾ ਨਾ ਮਰੇ। ਤਾਂ ਜਿਵੇਂ ਹੀ ਅੱਗੇ ਵਰਖਾ ਹੁੰਦੀ ਹੈ ਤਾਂ ਲਾਈਟ ਨਾਲ ਦੀ ਨਾਲ ਲਾਈਟ ਵੱਧ ਜਾਣੀ ਹੈ, ਸਭ ਕੁਝ ਠੀਕ ਹੋ ਜਾਣਾ ਅਤੇ ਫਿਰ ਤੁਹਾਡੇ ਖੇਤਾਂ 'ਚ ਪਾਣੀ ਵੀ ਖੜ੍ਹਨ ਲੱਗ ਪੈਣਾ, ਝੋਨੇ ਵੀ ਤੁਹਾਡੇ ਵਧੀਆ ਤਰੀਕੇ ਨਾਲ ਚੱਲ ਪੈਣੇ ਹੈ। ਜਿਹੜੇ ਕਿਸਾਨ ਵੀ ਨਵਾਂ jhona ਲਾ ਰਹੇ ਹੈ, ਦੇਖੋ ਤੁਸੀਂ ਤੁਹਾਡੇ ਪਾਣੀ ਖੜ੍ਹ ਨਹੀਂ ਰਿਹਾ, ਦਵਾਈ ਤੁਹਾਡੇ ਪੈ ਨਹੀਂ ਰਹੀ, ਤਾਂ ਤੁਹਾਨੂੰ ਹੁਣ ਜਿੱਥੇ ਅੱਗੇ ਲੇਟ ਹੋਏ ਪੰਜ ਦਿਨ ਹੋਰ ਲੇਟ ਹੋ ਜਾਓ, ਪਿਛਲੇ ਨੂੰ ਸੰਭਾਲੋ, ਫਿਰ ਅੱਗੇ ਚੱਲਿਓ, ਚਾਰ ਦਿਨ ਰੁਕ ਜਾਓ। ਲਾਸਟ 'ਤੇ ਚਾਰ ਪੰਜ ਗੱਲਾਂ। ਨੰਬਰ ਇੱਕ, ਜਿਹੜੇ ਖੇਤਾਂ 'ਚ ਪਾਣੀ ਬਾਹਲਾ ਖੜ੍ਹਾ, ਪਾਣੀ ਸੁੱਕਦਾ ਨਹੀਂ ਹੈਗਾ, ਜੜ੍ਹਾਂ ਕਾਲੀਆਂ ਹੋਈ ਜਾਂਦੀਆਂ, ਹਵਾ ਲਵਾਓ, ਜਿੰਕ ਦੀ ਸਪਰੇਅ ਕਰੋ। ਜਿਹੜੇ ਖੇਤਾਂ 'ਚ ਇਹੋ ਜਿਹੇ ਖੇਤਾਂ ਪਾਣੀ ਨਹੀਂ ਪੂਰਾ ਆ ਰਿਹਾ, ਉਹ ਹੁਣ ਇਸ ਚੱਕਰ 'ਚ ਨਾ ਪਾਓ ਕਿ ਪਾਣੀ ਖੜ੍ਹਾ ਹੋ ਜੇ, ਖੇਤ ਨੂੰ ਗਿੱਲਾ ਸੁੱਕਾ ਰੱਖਣ ਦੀ ਕੋਸ਼ਿਸ਼ ਕਰੋ। ਨੰਬਰ ਤਿੰਨ, ਜਿਹੜੇ ਨਵਾਂ jhona ਲਾ ਰਹੇ ਹੈ, ਕਿਉਂਕਿ ਪਾਣੀ ਪੂਰਾ ਨਹੀਂ ਆ ਰਿਹਾ ਨਵੇਂ ਝੋਨੇ ਦਾ, ਜਿੱਥੇ ਇੰਨੀ ਦੇਰ ਰੁਕ ਗਏ ਹੋ ਹੁਣ ਹੋਰ ਰੁਕ ਜਾਓ, ਅਤੇ ਜਿਵੇਂ ਮੀਂਹ ਪੈਂਦਾ ਹੈ ਉਸ ਸਮੇਂ jhona ਲਾਉਣਾ ਸ਼ੁਰੂ ਕਰਿਓ। ਜੋ ਤੁਸੀਂ ਜਿਹੜਾ ਹੈਗਾ ਇੱਕ ਵਾਰੀ ਪੁਰਾਣੇ ਝੋਨੇ ਨੂੰ ਸੰਭਾਲੋ।
ਇਸ ਤੋਂ ਅਗਲੀ ਗੱਲ, ਜਿਹੜੇ ਸਾਲਾਂ 'ਚ ਔੜ ਲੱਗਦੀ ਹੈ, ਝੋਨੇ ਦੇ ਝਾੜ ਜ਼ਿਆਦਾ ਹੁੰਦੇ ਹੈ। ਅਗਲਾ ਪੁਆਇੰਟ ਇਹ ਹੈਗਾ ਕਿ ਝੋਨੇ ਨੇ ਖਾਣਾ ਪੀਣਾ ਬੰਦ ਕੀਤਾ ਹੋਇਆ ਹੈ। ਜਿੰਨਾ ਕੁਛ ਪਾ ਰਹੇ ਹੋ, ਇਹ ਜਿਵੇਂ ਮੀਂਹ ਪਿਆ, ਇਹ ਤੁਹਾਡੇ ਖੇਤ ਨੂੰ ਇੱਕਦਮ ਚੱਕੂਗਾ। ਇਸ ਕਰਕੇ ਪ੍ਰੋਡਕਟ ਪਾਉਣੇ ਬੰਦ ਕਰੋ ਅਤੇ ਜਿਵੇਂ ਹੀ ਮੌਸਮ ਬਦਲਦਾ, ਵਰਖਾ ਆਉਂਦੀ ਹੈ, ਵਰ ਮੀਂਹ ਵੀ ਪੈ ਜਾਣਾ ਅਤੇ ਨਾਲ ਜਿਹੜਾ ਹੈਗਾ ਟਿਊਬਵੈੱਲ ਦੀ ਲਾਈਟ ਵੀ ਵੱਧ ਜਾਣੀ, ਸਾਰਾ ਕੁਝ ਠੀਕ ਹੋ ਜਾਣਾ। ਅਤੇ ਯਾਦ ਰੱਖਿਓ ਕਿ ਜਿੰਨੇ ਦਿਨ ਤੁਹਾਡਾ ਝੋਨਾ ਰੁਕਿਆ ਰਿਹਾ, ਇੰਨੇ ਦਿਨ ਇਹ ਅਗਾਂਹ ਵੱਧ ਲਊਗਾ। ਤਾਂ ਇਸ ਕਰਕੇ ਘਬਰਾਉਣ ਦੀ ਲੋੜ ਨਹੀਂ, ਸਭ ਕੁਝ ਠੀਕ ਹੋ ਜਾਣਾ। ਆਰਾਮ ਨਾਲ ਚੱਲੋ, ਪੁਰਾਣੇ ਬਜ਼ੁਰਗਾਂ ਦੀ ਸਲਾਹ ਲਓ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।